ਇੱਕ ਗਿਲ ਰੋਡ ਲੁਧਿਆਣਾ ਤੇ ਸਕੂਟਰ ਮਾਰਕੀਟ ਔਰ ਇੱਕ ਕੋਖਾ ਮਾਰਕੀਟ ਸੀਗੀ ਆਈਟੀ ਬਿਲਡਿੰਗ ਸਾਹਮਣੇ ਇਹਨਾਂ ਦੇ ਰਿਗਾਰਡਿੰਗ ਜਿਹੜੀ ਮਾਨਜੋ ਹਾਈ ਕੋਰਟ ਦੇ ਰੈਟ੍ਰਿਫਿਕੇਸ਼ਨ ਚੱਲਦੀਆਂ ਸੀਗੀਆਂ 2010 ਵਿੱਚ ਰੈਟ੍ਰਿਫਿਕੇਸ਼ਨ ਹੋਈਆਂ ਸੀਗੀਆਂ ਉਹਦੇ ਬੇਸਿਸ ਤੇ ਫਿਰ ਕਾਰਪੋਰੇਸ਼ਨ ਵੱਲੋਂ ਇੱਕ ਪਾਲਿਸੀ ਬਣਾ ਕੇ ਇਸ ਨੂੰ ਸਕੂਟਰ ਮਾਰਕੀਟ ਜਿਹੜੀ ਸੀਗੀ ਇਹਨੂੰ ਸ਼ਿਫਟ ਕੀਤਾ ਗਿਆ ਸੀਗਾ ਬੱਸ ਸਟੈਂਡ ਦੇ ਲਾਗੇ ਉੱਥੇ ਇਹਨਾਂ ਨੇ ਦੁਕਾਨਾਂ ਵਗੈਰਾ ਬਣਾਤੀਆਂ ਸੀਗੀਆਂ ਉਹਦੇ ਵਿੱਚ ਕਈ ਲੋਕ ਸੀਗੇ ਉਹਨਾਂ ਨੂੰ ਦੁਕਾਨਾਂ ਵਗੈਰਾ ਨਹੀਂ ਮਿਲੀਆਂ ਸੀ ਇੱਕ ਵਿਨੇ ਕੁਮਾਰ ਐ ਉਹਨੇ ਫਿਰ ਇੱਕ ਰਿਟਿਸ਼ਨ ਹਾਈ ਕੋਰਟ ਚ ਕੀਤੀ ਸੀਗੀ ਔਰ 2013 ਵਿੱਚ ਉਹਦਾ ਕਹਿਣਾ ਸੀ ਮੈਨੂੰ ਸ਼ਾਪ ਉਹਦੀ ਵੀ ਸ਼ਾਪ ਸੀਗੀ ਗਲਨ ਰੋਡ ਤੇ ਮੈਨੂੰ ਮਿਲੀ ਨਹੀਂ ਉਹਦੇ ਰਿਗਾਰਡਿੰਗ ਮਾਂਜੋ ਹਾਈ ਕੋਰਟ ਸੁਣਵਾਈ ਚੱਲ ਰਹੀ ਸੀ ਔਰ ਹਾਈ ਕੋਰਟ ਚ ਫਿਰ ਉਹਦੇ ਜਵਾਬ ਤਲਬ ਵੀ ਹੋ ਰਹੀ ਸੀਗੀ ਕਾਰਪੋਰੇਸ਼ਨ ਤੋਂ ਫਿਰ ਕਰੀਬ 6-7 ਮਹੀਨੇ ਤੋਂ ਇਸ ਦੀ ਜਾਂਚ ਵਿਜਨਸ ਨੂੰ ਸੌਂਪਤੀ ਗਈ ਸੀ ਹਾਈ ਕੋਰਟ ਕੋਲ ਔਰ ਇਹ ਹਾਈ ਕੋਰਟ ਨੇ ਵਿਜਨਸ ਦੀ ਸਪੋਰ ਮੰਗੀ ਸੀ ਇਹਦੇ ਵਿੱਚ ਪਾਲਿਸੀ ਚੈੱਕ ਕੀਤੀ ਜਾਵੇ ਪਾਲਿਸੀ ਕਿਸ ਅਧਾਰ ਤੇ ਬਣੀ ਹੈ ਕਿਵੇਂ ਬਣੀ ਹੈ ਔਰ ਇਹ ਦੀ ਪਾਲਿਸੀ ਹੈਗੀ ਆ ਸਕੂਟਰ ਮਾਰਕੀਟ ਵਾਲੀ ਇਹਦੇ ਵਿੱਚ ਅਸੀਂ ਮੰਗ ਰਹੇ ਸੀਗੇ ਕਾਰਪੋਰੇਸ਼ਨ ਤੋਂ ਵਾਰ-ਵਾਰ ਉਹ ਪਾਲਿਸੀ ਮਿਲ ਨਹੀਂ ਰਹੀ ਔਰ ਲਾਸਟ ਇੱਕ ਤਰੀਕ ਸੀ 28/8/24 ਨੂੰ ਮਨਜੋ ਹਾਈ ਕੋਰਟ ਨੇ ਫਿਰ ਇਹਦੇ ਬਾਰੇ ਕਿਹਾ ਸੀ ਵੀ ਜੇ ਪਾਲਸੀ ਨਹੀਂ ਦਿੱਤੀ ਜਾਂਦੀ ਡਾਕੂਮੈਂਟ ਵਗੈਰਾ ਜਿਹੜੇ ਹੈਗੇ ਨੇ ਵਿਥਿਨ 7 ਡੇਸ ਤਾਂ ਇਹਦਾ ਮੁਕਦਮਾ ਦਰਜ ਕਰਕੇ ਪੁਲਿਸ ਕੀਤੀ ਜਾਵੇ ਉਹ 7 ਦਿਨ ਬੀਤ ਜਾਣ ਦੇ ਬਾਵਜੂਦ ਵੀ ਨਹੀਂ ਮਿਲੀ ਸੀ ਔਰ ਇਹਨਾਂ ਦੀ ਰਿਪੋਰਟ ਆ ਗਈ ਸੀ ਕਿ ਕਾਰਪੋਰੇਸ਼ਨ ਤੋਂ ਔਰ ਉਹਦੇ ਬਿਸਨਸ ਤੇ ਫਿਰ ਇਹਦੀ ਜਾਂਚ ਕੀਤੀ ਹੈ ਡੀਐਸਪੀ ਦਿਮੋਰ ਸਾਡੇ ਯੂਨਿਟ ਤੇ ਲੱਗੇ ਨੇ ਉਹ ਸਾਰੀ ਰਿਪੋਰਟ ਬਣਾ ਕੇ ਫਿਰ ਇਹ ਸਾਹਮਣੇ ਗੱਲ ਆਈ ਇੱਕ ਅਜੇ ਕੁਮਾਰ ਲਾਭ ਬ੍ਰਾਂਚ ਵਿੱਚ ਲੱਗਾ ਹੋਇਆ ਕਲਰਕ ਔਰ ਇੱਕ ਲਖਵੀਰ ਸਿੰਘ ਤਹਿਬਾਜੀ ਬਰਾਜ ਵਿੱਚ ਇਹਨਾਂ ਦੋਨਾਂ ਦਾ ਖੂਰ ਪਾਇਆ ਗਿਆ ਔਰ ਜਿਹੜਾ ਲਖਵੀਰ ਸਿੰਘ ਸੀ ਇਹਨੇ ਪਹਿਲਾਂ ਹੀ ਫੋਟੋਸਟੇਟ ਵਗੈਰਾ ਔਰ ਸੀਧੀ ਕਰਾ ਕੇ ਰੱਖੀ ਹੋਈ ਸੀ ਔਰ ਲਾਸਟ ਜਿਹੜੀ ਮੂਵਮੈਂਟ ਆ ਉਹ ਅਜੇ ਕੁਮਾਰ ਦੇ ਕੋਲ ਪਾਈ ਗਈ ਆ ਦੂਸੇ ਕਰਕੇ ਇਹ ਜਿਹੜੇ ਦੋਨੇ ਹੀ ਮੁਢਲੀ ਤਫਤੀਸ਼ ਤੇ ਦੋਸ਼ੀ ਪਾਏ ਗਏ ਔਰ ਇਹਨਾਂ ਦੇ ਖਲਾਫ ਮਕਦਮਾ ਦਰਜ ਕੀਤਾ ਗਿਆ ਤੇ ਕੀਤਾ ਗਿਆ ਔਰ ਆਜਨ ਨੂੰ ਗੁਫਤਾਰ ਕਰ ਲਿਆ ਕੱਲ ਨੂੰ ਉਹਨਾਂ ਦਾ ਦਲਦ ਪੇਸ਼ ਕਰਾਂਗੇ ਬਾਕੀ ਕੰਮ ਚੱਲ ਜਾਰੀ ਜਿਹੜੀ ਰਿਪੋਰਟ ਹੈਗੀ ਉਹ ਹੁਣ ਤੱਕ ਚੱਲ ਰਹੀ ਹੈ ਨਹੀਂ ਦੇਖੋ ਉਹਦੀ ਜਿਹੜੀ ਪਾਲਿਸੀ ਦੇ ਰਿਗਾਰਡਿੰਗ ਸਾਰੀ ਉਹਦੀ ਇਨਕੁਆਰੀ ਚੱਲ ਰਹੀ ਹੈ ਉਹ ਇਨਕੁਆਰੀ ਜਿਹੜੀ ਅੰਡਰ ਪ੍ਰੋਸੈਸ ਹੈ ਬਾਕੀ ਜਿਹੜੀ ਪਾਲਿਸੀ ਹੈ ਰਿੰਗਰ ਡਾਕੂਮੈਂਟ ਜਿਹੜਾ ਸਾਨੂੰ ਚਾਹੀਦਾ ਉਹ ਸਾਨੂੰ ਅਜੇ ਤੱਕ ਨਹੀਂ ਮਿਲਿਆ ਇਸੇ ਕਰਕੇ ਹੀ ਮੁਕਦਮਾ ਦਰਜ ਹੋਇਆ ਸਾਰੀ ਤਫਤੀਸ਼ ਕੀਤੀ ਜਾ ਰਹੀ ਹੈ ਇਸੇ ਚੀਜ਼ ਨੂੰ ਸਾਰਾ ਐਗਜ਼ਾਮਨ ਕੀਤਾ ਜਾਏਗਾ ਬਾਕੀ ਹੋਰ ਵੀ ਜੇ ਕੋਈ ਦੋਸ਼ੀ ਪਾਇਆ ਜਾਂਦਾ ਉਹਦੇ ਬਾਰੇ ਵੈਰੀਫਾਈ ਕਰਕੇ ਕਾਰਵਾਈ ਕੀਤੀ ਜਾਵੇ ਕੱਲ ਨੂੰ ਮਾਨਲੀਕਾ ਲਈ ਕੱਲ ਨੂੰ ਦਾਲਚ ਪੇਸ਼ ਕਰਨਾ ਇਹਨਾਂ ਨੂੰ ਅੱਜ ਕੱਲ ਨੂੰ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਕੁਝ ਕੀਤਾ ਜਾਵੇ